ਸਿੱਖ ਜਥਾ ਪਾਕਿਸਤਾਨ ਜਾਣ ਦੇ ਲਈ ਤਿਆਰ। ਵੱਖ-ਵੱਖ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਜਾ ਰਿਹਾ ਹੈ ਸਿੱਖ ਸ਼ਰਧਾਲੂਆਂ ਦਾ ਜਥਾ। ਪਾਕਿਸਤਾਨ ਹਾਈ ਕਮਿਸ਼ਨ
ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਪਹਿਲਾਂ ਤੇ ਮੈਂ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਿਆਂ, ਗੁਰੂ ਕਿਰਪਾ ਕਰੇ ਸਮੁੱਚੇ ਸੰਸਾਰ ਦੇ ਵਿੱਚ ਵਸਣ ਵਾਲਾ ਸਮੁੱਚਾ ਹੀ ਵਿਸ਼ਵ ਭਾਈਚਾਰਾ ਇਸ ਸੰਸਾਰ ਦੇ ਵਿੱਚ ਅਮਨ ਅਮਾਨ ਦੇ ਨਾਲ ਰਹਿੰਦਿਆਂ, ਇੱਕ ਅਕਾਲ ਪੁਰਖ ਨੂੰ ਧਿਆਉਂਦਿਆਂ ਤੇ ਇੱਕ ਅਕਾਲ ਪੁਰਖ ਨੂੰ ਸਾਰਿਆਂ 'ਚ ਦੇਖਦਿਆਂ ਹੋਇਆਂ ਇੱਕ ਚੰਗਾ ਤੇ ਸਚਿਆਰ ਜੀਵਨ ਬਸਰ ਕਰੇ। ਬਾਕੀ ਅਸੀਂ ਜਦੋਂ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਅੱਜ ਜਦੋਂ ਅਸੀਂ ਨਨਕਾਣਾ ਸਾਹਿਬ ਜਾ ਰਹੇ ਹਾਂ ਤੇ ਮੈਂ ਸਮਝਦਾ ਵੀ ਇਹ ਸਾਡੀਆਂ ਜਿਹੜੀਆਂ ਗੁਰੂ ਅੱਗੇ ਅਰਦਾਸਾਂ ਵਾ, ਇਹ ਉਸੇ ਅਰਦਾਸ ਦੀ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ। ਬਾਕੀ ਹਰ ਸਿੱਖ ਦੀ ਤਾਂਘ ਹੁੰਦੀ ਆ ਵੀ ਉਹ ਨਨਕਾਣਾ ਸਾਹਿਬ ਜਾਵੇ, ਪੰਜਾ ਸਾਹਿਬ ਜਾਵੇ, ਚੂਨਾ ਮੰਡੀ ਲਾਹੌਰ ਜਾਵੇ, ਤੇ ਇਹ ਬਹੁਤ ਚੰਗੀ ਗੱਲ ਆ ਵੀ ਹੁਣ ਇੱਥੋਂ ਵੀ ਸਰਕਾਰਾਂ ਨੇ ਪਹਿਲਾਂ ਰੋਕਿਆ ਸੀ, ਪਰ ਹੁਣ ਜਾਣ ਦੀ ਇਜਾਜ਼ਤ ਦਿੱਤੀ ਆ। ਬਾਕੀ ਹਰ ਸਿੱਖ ਦੀ ਤਾਂਘ ਆ ਤੇ ਤਾਂਘ ਇਹ ਵੀ ਆ ਵੀ ਕਰਤਾਰਪੁਰ ਦਾ ਲਾਂਘਾ ਖੁੱਲੇ ਤੇ ਜਲਦੀ ਤੋਂ ਜਲਦੀ ਦੇਸ਼ ਦੇ ਹਾਕਮਾਂ ਨੂੰ ਦਰਿਆ ਦਿਲੀ ਦਿਖਾਉਂਦੇ ਆ ਲਾਂਘਾ ਵੀ ਖੋਲ੍ਹਣਾ ਚਾਹੀਦਾ।
ਸਿੰਘ ਸਾਹਿਬ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜੱਥਾ ਜਾ ਰਿਹਾ ਜੀ। ਬਹੁਤ ਰਿਲੇਸ਼ਨ ਖਰਾਬ ਰਹੇ ਹੈ, ਮੁਕੰਮਲ ਤੌਰ ਤੇ ਪਾਬੰਦੀ ਲੱਗ ਗਈ ਸੀ, ਤੋਂ ਇਹ ਪਹਿਲਾ ਜੱਥਾ ਰਵਾਨਾ ਹੋਣ ਜਾ ਰਿਹਾ।
ਦੇਖੋ, ਚੰਗੀ ਗੱਲ ਹੈ ਕਿ ਪਹਿਲਾ ਜੱਥਾ ਜਾ ਰਿਹਾ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਦੋਵਾਂ ਮੁਲਕਾਂ ਦੇ ਵਿੱਚ ਅਮਨ ਅਮਾਨ ਹੋਵੇ ਤੇ ਲੋਕ ਜਿਹੜੇ ਸਾਡੇ ਉਧਰ ਗੁਰਦੁਆਰਿਆਂ ਦੇ ਦਰਸ਼ਨ ਕਰਨਾ ਚਾਹੁੰਦੇ ਉਹ ਜਾਣ, ਕਿਉਂਕਿ ਇਸ ਖਿੱਤੇ ਦੀ ਤਰੱਕੀ ਦੇ ਲਈ ਅਮਨ ਬਹੁਤ ਜ਼ਰੂਰੀ ਆ ਤੇ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਇਹ ਵੀ ਪਹਿਲੀ ਵਾਰੀ ਹੈ ਕਿ ਇੰਨੀ ਖੁੱਲ੍ਹਦਿਲੀ ਨਾਲ ਵੀਜ਼ੇ ਦਿੱਤੇ ਗਏ ਹੈ।
ਨਹੀਂ, ਵੀਜ਼ਿਆਂ ਦੀ ਖੁੱਲ੍ਹਦਿਲੀ ਤੇ ਇੱਕ ਵਾਰੀ ਇੱਥੇ ਸਾਡੀ ਐਸਜੀਪੀਸੀ ਨੇ 6000 ਭੇਜਿਆ ਸੀ ਤੇ ਉਹਨਾਂ ਨੇ 6000 ਨੂੰ ਦੇ ਦਿੱਤਾ ਸੀ। ਇਹ ਨਹੀਂ ਹੈਗਾ, ਪੰਥ ਦੀਆਂ ਨੁਮਾਇੰਦਾ ਜਿਹੜੀ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ, ਉਹਦਾ ਸਤਿਕਾਰ ਤੇ ਹਰ ਪਾਸੇ ਹੀ ਆ ਔਰ ਅੱਗੇ ਵੀ ਦਿੱਤੇ ਗਏ ਸੀ, ਐਤਕੀ ਵੀ ਬਹੁਤ ਸਾਰੇ ਦੇ ਤੇ ਇਹਦੇ ਲਈ ਚੰਗੀ ਗੱਲ ਆ, ਕਿਉਂਕਿ ਸਿੱਖ ਦੀ ਅਰਦਾਸ ਆ ਵੀ ਅਸੀਂ ਉੱਥੇ ਜਾਈਏ। ਬਾਕੀ ਉੱਥੇ ਜਾ ਕੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੂੰ ਸਜਦਾ ਕਰਦਿਆਂ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਅਰਦਾਸ ਜ਼ਰੂਰ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਜਿਨ੍ਹਾਂ ਦੇ ਵੱਲੋਂ ਸੰਗਤ ਨੂੰ ਸੰਬੋਧਨ ਕੀਤਾ ਗਿਆ ਤੇ ਮੀਡੀਆ ਦੇ ਮੁਖਾਤਬ ਹੋ ਕੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਜਥੇ ਦੀ ਅਗਵਾਈ ਕਰਨਗੇ ਗਿਆਨੀ ਕੁਲਦੀਪ ਸਿੰਘ ਗੜਗੱਜ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਜੁੜੇ ਹੋਏ ਨੇ। ਤਾਂ ਮਨਿੰਦਰ, ਅੱਜ ਜਥਾ ਰਵਾਨਾ ਹੋ ਰਿਹਾ ਹੈ, 1796 ਸ਼ਰਧਾਲੂ ਜਿਨ੍ਹਾਂ ਨੂੰ ਵੀਜ਼ਾ ਦਿੱਤਾ ਗਿਆ ਤੇ ਅੱਜ ਸ਼ਰਧਾਲੂ ਰਵਾਨਾ ਹੋ ਰਹੇ ਨੇ। ਕੀ ਕੁਝ ਜਾਣਕਾਰੀ ਹੈ, ਕੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ?
ਵਧੀਆ।
ਠੀਕ ਹੋ? ਕਸ਼ਮੀਰ ਸਿੰਘ ਤੁਹਾਡੇ ਕੀ ਲੱਗਦੇ ਆ?
ਹਾਂਜੀ।
ਗ੍ਰੰਥੀ ਸਾਹਿਬ ਜਿਹੜੇ ਨੇ ਕਸ਼ਮੀਰ ਸਿੰਘ।
ਨਹੀਂ ਮੈਂ
ਅੱਛਾ ਅੱਛਾ।
ਤਾਂ ਸੰਪਰਕ ਕਰਾਂਗੇ ਦੁਬਾਰਾ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਦੇ ਕੋਲ, ਪਰ ਇਸ ਵਕਤ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਵਿਚਲੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਤਿਆਰ ਤੇ ਅਜਿਹੇ 'ਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਤਮਾਮ ਸਿੱਖ ਸ਼ਰਧਾਲੂਆਂ ਨੂੰ ਨਤਮਸਤਕ ਹੋਣ ਵੇਲੇ ਅਰਦਾਸ ਸਰਬੱਤ ਦੇ ਭਲੇ ਦੀ ਕਰਨੀ ਚਾਹੀਦੀ ਹੈ। ਵਿਛੜੇ ਗੁਰਧਾਮ ਜਿਹੜੇ ਨੇ ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰਾਂ ਦੀ ਤਾਂਘ ਹਰ ਸਿੱਖ ਦੀ ਹੈ ਤੇ ਅਜਿਹੇ 'ਚ ਅਰਦਾਸ ਬੇਨਤੀ ਕੀਤੀ ਜਾਵੇ। ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਹੈ ਕਿ ਹੁਣ ਸਿੱਖ ਸ਼ਰਧਾਲੂ ਜਾ ਰਹੇ ਨੇ, ਪਰ ਅਜਿਹੇ 'ਚ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਉਸੇ ਤਰੀਕੇ ਦੇ ਨਾਲ ਖੋਲੇ ਤਾਂ ਜੋ ਸਿੱਖ ਪਾਕਿਸਤਾਨ ਵਿਚਲੇ ਆਪਣੇ ਗੁਰਧਾਮਾਂ ਦੇ ਖਾਸ ਤੌਰ ਦੇ ਉੱਤੇ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਕਰ ਸਕਣ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੱਦੇਨਜ਼ਰ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜੇ ਨੇ। ਤਾਂ ਮਨਿੰਦਰ, ਪਾਕਿਸਤਾਨ ਵਿਚਲੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਸਿੱਖ ਸ਼ਰਧਾਲੂਆਂ ਦਾ ਜਥਾ ਰਵਾਨਾ ਹੋ ਰਿਹਾ ਹੈ, ਕੀ ਕੁਝ ਜਾਣਕਾਰੀ ਹੈ?
ਦੇਖੋ ਅਮਨ, ਭਾਰਤ ਪਾਕਿਸਤਾਨ ਦੀ 1947 ਦੀ ਵੰਡ ਤੋਂ ਬਾਅਦ ਅਨੇਕਾਂ ਪਾਵਨ ਪਵਿੱਤਰ ਗੁਰਧਾਮ, ਜਿਨ੍ਹਾਂ ਵਿੱਚ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ ਜਾਂ ਫਿਰ ਜੋਤੀ ਜੋਤ ਸਥਾਨ ਕਰਤਾਰਪੁਰ ਸਾਹਿਬ, ਵੱਖ-ਵੱਖ ਪਾਵਨ ਪਵਿੱਤਰ ਗੁਰਧਾਮ ਜਿਹੜੇ ਉਹ ਪਾਕਿਸਤਾਨ 'ਚ ਰਹਿ ਗਏ, ਸਿੱਖ ਕੌਮ ਤੋਂ ਵਿਛੜ ਗਏ। ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਰੋਜ਼ਾਨਾ ਹੀ ਹਰ ਸਿੱਖ ਸਵੇਰੇ ਸ਼ਾਮ ਇਹਨਾਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਦੀ ਜਿਹੜੀ ਹੈ ਉਹ ਤਾਂਘ ਰੱਖਦਾ, ਅਰਦਾਸ ਕਰਦਾ ਹੈ। ਤੋ ਸਾਲ ਦੇ ਵਿੱਚ ਕੁਝ 6 ਜਥੇ ਜਿਹੜੇ ਨੇ ਉਹ ਪਾਕਿਸਤਾਨ ਲਈ ਰਵਾਨਾ ਹੁੰਦੇ ਆ, ਪਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਹੈ ਦੋਨਾਂ ਮੁਲਕਾਂ ਵਿੱਚ ਤਲਖੀ ਭਰੇ ਹਾਲਾਤ ਪੈਦਾ ਹੋਏ, ਮੁਕੰਮਲ ਤੌਰ ਤੇ ਪਾਬੰਦੀ ਲੱਗੀ। ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਪਹਿਲਾ ਜੱਥਾ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਲਈ ਜਿਹੜਾ ਪਾਕਿਸਤਾਨ ਜਾ ਰਿਹਾ, ਜਿੱਥੇ ਨਨਕਾਣਾ ਸਾਹਿਬ ਵਿਖੇ ਪ੍ਰਕਾਸ਼ ਗੁਰਪੁਰਬ ਮਨਾਉਣ ਤੋਂ ਇਲਾਵਾ ਅਨੇਕਾਂ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ। ਤਾਂ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੀ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਹੇਠ ਜਿਹੜਾ ਹੈ ਉਹ 1796 ਸ਼ਰਧਾਲੂਆਂ ਦਾ ਜੱਥਾ ਜਿਹੜਾ ਹੈ ਉਹ ਰਵਾਨਾ ਹੋਣ ਜਾ ਰਿਹਾ ਹੈ। ਤਾਂ ਚਿਹਰੇ ਤੇ ਸਾਫ਼ ਤੌਰ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਤਾਂਘ ਪੂਰੀ ਹੋਈ ਹੈ
ਜੀ।
ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਦੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਡੇਰਾ ਸਾਹਿਬ ਲਾਹੌਰ ਦੀ, ਧੰਨ ਗੁਰੂ ਰਾਮਦਾਸ ਦੇ ਪ੍ਰਕਾਸ਼ ਸਥਾਨ ਚੂਨਾ ਸਾਹਿਬ ਚੂਨਾ ਮੰਡੀ ਲਾਹੌਰ ਦੀ, ਤੋਂ ਵੱਖ-ਵੱਖ ਰੋੜੀ ਸਾਹਿਬ, ਪੰਜਾ ਸਾਹਿਬ, ਅਨੇਕਾਂ ਪਾਵਨ ਪਵਿੱਤਰ ਗੁਰਧਾਮ ਨੇ ਜਿਨ੍ਹਾਂ ਦੇ ਦਰਸ਼ਨ ਕਰਕੇ ਜੱਥਾ ਜਿਹੜਾ ਉਹ 13 ਨਵੰਬਰ ਨੂੰ ਵਤਨ ਪਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ?
ਸੰਤ ਸਿੰਘ ਜੀ, ਰੋੜੇ ਵਾਲਾ, ਪਿੰਡ ਜ਼ਿਲ੍ਹਾ ਸੰਗਰੂਰ ਚ।
ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ ਜੀ।
ਕਿੰਨਾ ਚਾਅ ਹੈ ਜੀ, ਕਿੰਨੀ ਖੁਸ਼ੀ?
ਬਹੁਤ ਜ਼ਿਆਦਾ ਚਾਅ ਹੈ ਜੀ। ਪਹਿਲਾਂ ਦੋ ਵਾਰੀ ਮਿਸ ਹੋਇਆ ਸੀਗਾ ਜੀ, ਹੁਣ ਤਾਂ ਬਾਹਲਾ ਹੀ ਹੋਇਆ। ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਾਂ ਵਾਰ-ਵਾਰ ਵੀ ਇੰਨੀ ਵੀ ਮੇਰੇ ਤੇ ਕਿਰਪਾ ਕੀਤੀ।
ਬਾਬੇ ਨਾਨਕ ਦੇ ਪ੍ਰਕਾਸ਼ ਸਥਾਨ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ ਇਹ ਬੜੇ ਭਾਗਾਂ ਵਾਲੀ ਗੱਲ ਹੈ।
ਹਾਂਜੀ, ਬੜੇ ਭਾਗਾਂ ਵਾਲੀ ਗੱਲ ਹੈ ਜੀ। ਬਹੁਤ ਹੀ ਕਿਸਮਤ ਵਾਲੇ ਲੱਗਦੇ ਆ ਜੀ ਵੀ ਜਿੰਨੇ ਇੰਨੀ ਕਿਸਮਤ ਤੇਜ਼ ਹੈ, ਪਰਮਾਤਮਾ ਨੇ ਸਾਡੀ ਵਧੀਆ ਹੋਣੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਦਰਸ਼ਨ ਕਰਨ ਜਾ ਰਿਹਾ ਜੀ, ਪਹਿਲੀ ਵਾਰ ਜਾ ਰਹੇ ਜੀ।
ਪਹਿਲੀ ਵਾਰ ਜਾ ਰਹੇ? ਕਿਸ ਤਰ੍ਹਾਂ ਦੇ ਲੱਗਦਾ, ਕਿਉਂਕਿ ਹਾਲਾਤ ਬੜੇ ਖਰਾਬ ਰਹੇ ਦੋਨਾਂ ਮੁਲਕਾਂ ਦੇ, ਮੁਕੰਮਲ ਪਾਬੰਦੀ ਹੋ ਗਈ ਸੀ, ਹੁਣ ਫਿਰ ਤੋਂ ਦੋਵਾਂ ਮੁਲਕਾਂ ਨੇ ਇੱਕ ਪਹਿਲ ਕਦਮੀ ਕੀਤੀ।
ਨਾ, ਬਹੁਤ ਬਹੁਤ ਵਧੀਆ ਲੱਗ ਰਿਹਾ ਹੈਗਾ, ਬਹੁਤ ਖੁਸ਼ੀ ਹੈ ਸਾਨੂੰ ਵੀ ਜਾਣ ਦੀ।
ਕਿੱਥੋਂ ਰਹਿਣ ਵਾਲੇ ਜੀ?
ਪਿੰਡ ਝਲੂਰ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ।
ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਜਾਣ ਦੀ ਆਗਿਆ ਮਿਲੀ ਹੈ ਜੀ ਗੁਰੂ ਸਾਹਿਬ ਵੱਲੋਂ। ਬਹੁਤ ਖੁਸ਼ ਹੈ ਜੀ, ਬਹੁਤ ਹੀ ਦੋਵੇਂ ਸਰਕਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਖੁੱਲ੍ਹਦਿਲੀ ਕਰਕੇ ਵੀਜ਼ੇ ਦੇ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਕਰਨ ਦੀ ਆਗਿਆ ਬਖਸ਼ੀ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਮੈਡਮ, ਕੀ ਨਾਂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਟਿਆਲੇ ਦੇ ਰਹਿਣ ਵਾਲੇ ਹਾਂ।
ਹਾਂਜੀ,
ਬਹੁਤ ਉਤਸ਼ਾਹ ਹੈ ਸਾਨੂੰ ਉੱਥੇ ਕਰਤਾਰਪੁਰ ਸਾਹਿਬ ਜਾਣ ਦਾ। ਉੱਥੇ ਦਰਸ਼ਨ ਦੀਦਾਰੇ ਸਾਡੇ ਧੰਨ ਭਾਗ ਨੇ ਜੋ ਸਾਨੂੰ ਉੱਥੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ। ਬਹੁਤ ਉਤਸ਼ਾਹ।
ਪਹਿਲਾਂ ਵੀ ਕਿਤੇ ਟਰਾਈ ਕੀਤੀ ਸੀ ਕਿ ਹੁਣ ਪਹਿਲੀ ਵਾਰ?
ਨਹੀਂ, ਟਰਾਈ ਨਹੀਂ ਕੀਤੀ, ਫਸਟ ਟਾਈਮ ਟਰਾਈ ਕੀਤੀ, ਫਸਟ ਟਾਈਮ ਹੀ ਸਾਡਾ।
ਇਹ ਕਿੰਨੇ ਸਾਲਾਂ ਦਾ ਪਲਾਨ ਸੀ ਜਿਹੜਾ ਹੁਣ ਮੈਚੁਰ ਹੋਇਆ?
ਅਸੀਂ ਕੁਝ ਟਾਈਮ 2-3 ਸਾਲਾਂ ਤੋਂ ਸੋਚ ਰਹੇ ਸੀ ਵੀ ਜਾਈਏ, ਪਰ ਇਹ ਵਾਹਿਗੁਰੂ ਨੇ ਸੁਣ ਲਈ ਸਾਡੀ ਤੇ ਸਾਨੂੰ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਹੈ ਸਾਨੂੰ।
ਪਟਿਆਲੇ ਤੋਂ ਹੈ ਜੀ। ਸਾਨੂੰ ਮਹਾਰਾਜ ਦੇ ਸ਼੍ਰੋਮਣੀ ਕਮੇਟੀ ਦੇ ਉਪਰਾਲੇ ਸਦਕਾ ਅਸੀਂ ਜੋ ਸਾਡਾ ਵੀਜ਼ੇ ਲੱਗੇ ਨੇ ਸ਼੍ਰੋਮਣੀ ਕਮੇਟੀ ਦੇ ਸਦਕਾ ਸਾਡੀ ਬਹੁਤ ਖੁਸ਼ੀ ਹੈ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜਾਣ ਦੀ। ਬਹੁਤ ਉਤਸ਼ਾਹ, ਬਹੁਤ ਮਹਾਰਾਜ ਦੇ ਤਰਸ ਕੀਤਾ ਪਰਮਾਤਮਾ ਨੇ ਵੀ ਅਸੀਂ ਮਹਾਰਾਜ ਦੇ ਚਰਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਬਹੁਤ ਖੁਸ਼ੀ ਹੈ, ਮਨ 'ਚ ਬਹੁਤ ਖੁਸ਼ੀ ਹੈ ਮਹਾਰਾਜ ਦੀ ਬਹੁਤ।
ਬਿਲਕੁਲ, ਹਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਔਰ ਹਰ ਕਿਸੇ ਨੂੰ ਚਾਅ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਕਰਨੇ, ਇਹ ਭਾਗਾਂ ਨਾਲ ਹੀ ਦਰਸ਼ਨ ਮਿਲਦੇ ਆ ਜੀ।
ਅਸੀਂ ਦਰਸ਼ਨ ਕਰਨ ਆਏ ਜੀ, ਅਸੀਂ ਤਾਂ ਬਾਬੇ ਦੇ ਦਰਸ਼ਨ ਕਰਨ ਆਏ ਜੀ ਅਸੀਂ ਤਾਂ। ਹਾਂਜੀ।
ਸੰਗਤਾਂ ਬੜੇ ਚਾਵਾਂ ਮਲਾਰਾਂ ਦੇ ਨਾਲ ਆਪਣੇ ਜਿਹੜੇ ਹੈ ਉਹ ਪੈਕਿੰਗ ਕਰਕੇ ਇੱਥੇ ਹੁਣ ਜਾ ਰਹੇ ਹੋ ਜਥੇ ਨਾਲ।
ਹਾਂਜੀ, ਨਹੀਂ ਜੀ, ਨਹੀਂ, ਮੈਂ ਨਹੀਂ ਜਾ ਰਿਹਾ।
ਅੱਛਾ ਜੀ। ਤਾਂ ਕੁਛ ਦੇਰ ਹੋਰ ਲੱਗਣੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਜੈਕਾਰਿਆਂ ਦੀ ਗੂੰਜ ਦੇ ਹੇਠ ਜਿਹੜਾ ਹੈ ਉਹ ਜੱਥਾ ਰਵਾਨਾ ਕੀਤਾ ਜਾਣਾ।
ਜੀ
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਜੱਥੇ ਦੀ ਅਗਵਾਈ ਕਰ ਰਹੇ ਨੇ। ਜੱਥੇ ਵੱਲੋਂ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਤੇ, ਕਿਉਂਕਿ ਕੱਲ ਯਾਨੀ ਕਿ 5 ਨਵੰਬਰ ਨੂੰ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾਣਾ ਹੈ।
ਹੂੰ
ਨਨਕਾਣਾ ਸਾਹਿਬ ਵਿਖੇ ਇੱਕ ਅਲੌਕਿਕ ਨਗਰ ਕੀਰਤਨ ਵੀ ਸਜਾਇਆ ਜਾਣਾ ਹੈ।
ਉਸ ਦੀ ਵੀ ਕੋਸ਼ਿਸ਼ ਕਰਾਂਗੇ ਅਸੀਂ ਤਸਵੀਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ। ਉਸ ਤੋਂ ਬਾਅਦ ਜੱਥੇ ਵੱਲੋਂ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਤੇ ਦਰਸ਼ਨ ਕੀਤੇ ਜਾਣੇ ਔਰ 13 ਨਵੰਬਰ ਨੂੰ ਜਿਹੜਾ ਜੱਥਾ ਹੈ ਉਹ ਵਤਨ ਪਰਤੇਗਾ। ਜੱਥੇ ਨਾਲ ਜਾ ਰਹੇ ਹੋ ਜੀ? ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੈਂ ਸਤਨਾਮ ਕੌਰ, ਪੰਧੇਰ ਖੁਰਦ।
ਮਲੇਰਕੋਟਲਾ।
ਪੰਧੇਰ ਖੁਰਦ।
ਅੱਛਾ, ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਜੀ।
ਕਿੰਨੀ ਖੁਸ਼ੀ ਹੈ, ਕਿੰਨਾ ਕੁ ਚਾਅ ਹੈ?
ਬਹੁਤ ਚਾਅ ਜੀ, ਬਹੁਤ। ਬਾਬਾ ਜੀ ਦੀ ਕਿਰਪਾ, ਗੁਰੂ ਨਾਨਕ ਦੇਵ ਜੀ ਦੀ, ਦਰਸ਼ਨਾਂ ਲਈ ਜਾ ਰਹੇ।
ਇਹ ਹਰ ਸਿੱਖ ਤਾਂਘ ਰੱਖਦਾ ਹੈ, ਅਰਦਾਸ ਕਰਦਾ ਹੈ ਕਿ ਵਿਛੜੇ ਗੁਰਧਾਮਾਂ ਦਰਸ਼ਨ ਹੋਣ।
ਬੜੇ ਚਿਰ ਤੋਂ ਤਾਂਘ ਹੀ, ਹਾਂਜੀ। ਹਾਂਜੀ, ਬਹੁਤ ਚਿਰ ਤੋਂ ਤਾਂਘ ਸੀ ਮਹਾਰਾਜ ਦੇ ਦਰਸ਼ਨਾਂ ਲਈ। ਬਾਬਾ ਜੀ ਨੇ ਕਿਰਪਾ ਕੀਤੀ, ਐਤਕੀ ਦਰਸ਼ਨਾਂ ਲਈ ਜਾ ਰਹੇ ਹਾਂ।
ਤੇ ਬਾਬਾ ਜੀ ਨੇ ਕਿਰਪਾ ਕੀਤੀ ਹੈ, ਦਰਸ਼ਨਾਂ ਲਈ ਜਾ ਰਹੇ। ਤੁਸੀਂ ਵੀ ਜਾ ਰਹੇ ਹੋ ਇੱਥੇ ਨਾਲ?
ਮੈਂ ਸ਼ਰਦਾ ਸਿੰਘ ਨੰਬਰਦਾਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਬੜੇ ਮਨ 'ਚ ਤਮੰਨਾ ਸੀ ਵੀ ਇੱਕ ਵਾਰੀ ਧਰਤੀ ਨੂੰ ਨਮਸਕਾਰ ਕਰ ਰਹੀਏ ਤੇ ਉਹ ਪਰਮਾਤਮਾ ਨੇ ਸਾਡੀ ਸੁਣੀ ਹੈ ਤੇ ਅੱਜ ਜਾ ਰਹੇ ਹਾਂ। ਉਹ ਖੁਸ਼ੀਆਂ ਇੰਨੀਆਂ ਬੇਅੰਤ ਨੇ, ਉਹ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਸਾਡੇ 1982 'ਚ ਸਾਡੇ ਨਾਈ ਸੀ ਚਾਚਾ ਬਸ਼ੀਰ ਜੀ, ਉਹ 3 ਮਹੀਨੇ ਸਾਡੇ ਕੋਲ ਰਹਿ ਕੇ ਗਏ ਸੀ। 95 ਸਾਲ ਦੀ ਉਮਰ ਹੋ ਗਈ ਸੀ, ਉਹ ਯਾਦ ਕਰ ਰਿਹਾ ਸੀ ਵੀ ਆ ਪੁੱਤਰ ਇੱਕ ਸਾਨੂੰ ਮਿਲ ਕੇ ਜਾਓ, ਤੇ ਉਹਦੀਆਂ ਅਸੀਸਾਂ ਨਾਲ ਅੱਜ ਅਸੀਂ ਜਾ ਕੇ ਉਹਨਾਂ ਨਾਲ ਜੜ੍ਹਾਂ ਜੁੜੀ।
ਜੜ੍ਹਾਂ ਜੁੜੀਆਂ ਹੋਈਆਂ ਸਾਡੇ,
ਸਾਡਾ ਪਿੰਡ ਸ਼ੇਖੂਪੁਰਾ, ਜ਼ਿਲ੍ਹਾ ਸ਼ੇਖੂਪੁਰਾ ਅੱਡ ਕਰਦਾ।
ਤਾਈ ਦੀ ਵੰਡ ਨੇ ਸਾਨੂੰ ਅੱਡ ਕਰਤਾ, ਸਾਡੇ ਗੁਰਧਾਮ ਵੀ ਉਧਰ ਸਾਡੇ ਤੋਂ ਵਿਛੜ ਗਏ।
ਸ਼੍ਰੀਮਾਨ ਜੀ ਉਹ ਜਿਹੜੇ ਨੇ ਇੰਨਾ ਪਿਆਰ ਕਰ ਰਹੇ ਨੇ, ਉਹ ਆਂਦੇ ਨੇ ਮੇਰੀਆਂ ਬੇਟੀਆਂ, ਮੇਰੀਆਂ ਪੋਤੀਆਂ ਤੁਹਾਨੂੰ ਮਿਲਣਾ ਅਸੀਂ ਆਵਾਂਗੇ। ਵੇਖੋ ਕਿੰਨਾ ਸਾਡੀਆਂ ਸਰਕਾਰਾਂ ਨੇ ਫਰਕ ਪਾਇਆ, ਲੋਕੀ ਉਦੋਂ ਜ਼ਿਆਦਾ ਪਿਆਰ ਚ ਆ ਰਹੇ ਨੇ। ਤੇ ਅਸੀਂ ਅਰਦਾਸ ਕਰਨੇ ਸੱਚੇ ਪਾਤਸ਼ਾਹ ਦੋਵਾਂ ਮੁਲਕਾਂ ਦਾ ਵੀ ਹੋਰ ਪਿਆਰ ਵਧਾ ਤੇ ਅਸੀਂ ਜਿਵੇਂ ਅੱਗੇ ਮਿਲਦੇ ਗਿਲਦੇ ਹਾਂ, ਅਸੀਂ ਉਸ ਤਰ੍ਹਾਂ ਮਿਲਦੇ ਗਿਲਦੇ ਰਹੀਏ, ਖੁੱਲੇ ਦਰਸ਼ਨ ਦੀਦਾਰ।
ਖੁੱਲੇ ਦਰਸ਼ਨ ਦੀਦਾਰ ਹੋ।
ਪਰ।
ਕਿਆ ਬਾਤ। ਤੋ ਇਹ ਹਰ ਸਿੱਖ ਦੀ ਤਾਂਘ ਹੈ ਕਿ ਦੋਵਾਂ ਮੁਲਕਾਂ ਦੇ ਸੰਬੰਧ ਦੋਸਤਾਨਾ ਰਹਿਣ, ਵੀਜ਼ਾ ਦੀ ਜਿਹੜੀ ਸ਼ਰਤ ਹੈ ਉਹ ਖਤਮ ਹੋਵੇ, ਹਰ ਸਿੱਖ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਕਰ ਸਕੇ ਔਰ ਇਹ ਕਾਮਨਾ ਹੀ ਜਿਹੜੀ ਅੱਜ ਕੀਤੀ ਜਾ ਰਹੀ ਹੈ।
ਜੀ। ਹੂੰ ਜੀ
ਇਸ ਤੋਂ ਇਲਾਵਾ ਜੇਕਰ ਸਿੰਘ ਸਾਹਿਬ ਦੀ ਗੱਲ ਕਰੀਏ ਤਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਰਾਂ ਨੇ ਅੱਜ ਮੁੜ ਤੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਉਹ ਵੀ ਸਰਕਾਰ ਪਾਸੋਂ ਕੀਤੀ ਹੈ ਕਿ ਸਰਕਾਰ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹੇ ਅਤੇ ਬੰਦੀ ਸਿੰਘਾਂ ਨੂੰ ਰਿਹਾ ਕਰੇ, ਕਿਉਂਕਿ ਆਪਰੇਸ਼ਨ ਸਿੰਦੂਰ ਦੇ ਚੱਲਦਿਆਂ ਜੋ ਜੰਗ ਵਰਗੇ ਹਾਲਾਤ ਪੈਦਾ ਹੋਏ ਸੀ ਭਾਰਤ ਪਾਕਿਸਤਾਨ ਦਰਮਿਆਨ, ਤਾਂ ਦੋਵਾਂ ਮੁਲਕਾਂ ਵੱਲੋਂ ਆਪੋ ਆਪਣੀ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਸੀ, ਬੰਦ ਕਰ ਦਿੱਤੀਆਂ ਗਈਆਂ ਸੀ, ਮੁਕੰਮਲ ਰੂਪ 'ਚ ਆਵਾਜਾਈ ਜਾਂ ਸੈਲਾਨੀਆਂ ਦੀ ਆਮਦ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਸੀ, ਵਪਾਰ ਪਹਿਲਾਂ ਤੋਂ ਹੀ ਬੰਦ ਸੀ।
ਜੀ
ਤਾਂ ਅਜਿਹੇ 'ਚ ਆਪਰੇਸ਼ਨ ਸਿੰਦੂਰ ਤੋਂ ਬਾਅਦ ਇੱਕ ਚੰਗੀ ਖਬਰ ਹੈ, ਪਹਿਲ ਕਦਮੀ ਹੈ ਕਿ ਹੁਣ ਪਹਿਲੀ ਵਾਰ ਇਹ ਜੱਥਾ ਜਿਹੜਾ ਰਵਾਨਾ ਹੋਣ ਜਾ ਰਿਹਾ ਹੈ, ਜੋ ਕੁਝ ਦੇਰ ਤੱਕ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਫੁੱਲਾਂ ਦੇ ਸਿਹਰੇ ਪਾ ਕੇ ਸਿਰੋਪਾਉ ਭੇਂਟ ਕਰਕੇ ਜੈਕਾਰਿਆਂ ਦੀ ਗੂੰਜ ਹੇਠ ਰਵਾਨਾ ਕੀਤਾ ਜਾਊਗਾ। ਔਰ ਸ਼੍ਰੋਮਣੀ ਕਮੇਟੀ ਵੱਲੋਂ ਜੱਥੇ ਨੂੰ ਅਟਾਰੀ ਸਰਹੱਦ ਤੱਕ ਲੈ ਕੇ ਜਾਣ ਦੇ ਲਈ ਵੀ ਵਿਸ਼ੇਸ਼ ਬੱਸਾਂ ਦਾ ਪ੍ਰਬੰਧ ਕੀਤਾ ਗਿਆ, ਜਿੱਥੋਂ ਜੱਥਾ ਆਪਣੀ ਸਾਰੀ ਕਸਟਮ ਇਮੀਗ੍ਰੇਸ਼ਨ ਦੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਅਟਾਰੀ ਵਾਹਗਾ ਸੜਕ ਦੇ ਰਸਤੇ ਜਿਹੜਾ ਹੈ ਉਹ ਪਾਕਿਸਤਾਨ ਦੀ ਸਰਹੱਦ 'ਚ ਦਾਖਲ ਹੋਊ, ਜਿੱਥੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਔਕਾਫ ਬੋਰਡ ਪਾਕਿਸਤਾਨ ਵੱਲੋਂ ਜੱਥੇ ਦਾ ਨਿੱਘਾ ਸਵਾਗਤ ਕੀਤਾ ਜਾਊ। ਉੱਥੇ ਵਿਸ਼ੇਸ਼ ਬੱਸਾਂ ਦੇ ਰਾਹੀਂ ਇਹਨਾਂ ਨੂੰ ਸਿੱਧਾ ਨਨਕਾਣਾ ਸਾਹਿਬ ਲਿਜਾਇਆ ਜਾਊ, ਜਿੱਥੇ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਹਰ ਸਿੱਖ ਦੇ ਮਨ ਵਿੱਚ ਹਮੇਸ਼ਾ ਹੀ ਬੇਹੱਦ ਚਾਅ ਰਹਿੰਦਾ ਹੈ। ਜੀ।
ਜੀ, ਤਾਂ ਲਾਜ਼ਮੀ ਤੌਰ ਦੇ ਉੱਤੇ ਇਸ ਵਕਤ ਸਿੱਖ ਸੰਗਤ ਦੇ ਵਿੱਚ, ਮਨਿੰਦਰ, ਖੁਸ਼ੀ ਦੀ ਲਹਿਰ ਹੈ, ਤਾਂਘ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਸੰਗਤ ਗੁਰੂ ਘਰ ਦੇ ਨਤਮਸਤਕ ਹੋ ਕੇ ਦਰਸ਼ਨ ਕਰਨ, ਦੀਦਾਰ ਕਰਨ। ਮਨਿੰਦਰ, ਖਾਸ ਗੱਲ ਇਹ ਵੀ ਹੈ ਕਿਉਂਕਿ ਦੋਵਾਂ ਮੁਲਕਾਂ ਦੇ ਵਿਚਾਲੇ ਤਲਖ ਮਾਹੌਲ ਸੀ, ਦੋਵਾਂ ਮੁਲਕਾਂ ਨੇ ਸਰਹੱਦਾਂ ਬੰਦ ਕਰ ਲਈਆਂ, ਪਰ ਆਸਥਾ ਦਾ ਇਹ ਦਰ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਦਰ ਦੋਵਾਂ ਮੁਲਕਾਂ ਦੇ ਵਿੱਚ ਪਿਆਰ ਭਾਵਨਾ ਨੂੰ ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖ ਰਿਹਾ। ਬੇਸ਼ੱਕ ਇਹ ਵੀਜ਼ੇ ਥੋੜੇ ਨੇ, 1796 ਲੋਕ ਹੀ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ, ਪਰ ਦੋਵਾਂ ਮੁਲਕਾਂ ਦੇ ਵਿਚਾਲੇ ਜੋ ਤਲਖ ਟਸਲ ਬਣੀ ਹੋਈ ਸੀ, ਅੱਜ ਆਸਥਾ ਉਸ ਦੀਵਾਰ ਨੂੰ ਪਾਰ ਕਰਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ, ਬੇਹੱਦ ਤਲਖੀ ਭਰੇ ਹਾਲਾਤ ਪੈਦਾ ਹੋਏ ਸਨ, ਪਰ ਜਿਸ ਤਰ੍ਹਾਂ ਹੁਣੇ ਇੱਕ ਸ਼ਰਧਾਲੂ ਵੀ ਗੱਲ ਕਰ ਰਹੇ ਸਨ ਕਿ ਜਿਹੜੀ ਲੋਕ ਨੇ, ਚਾਹੇ ਉਹ ਭਾਰਤ ਦੇ ਨੇ ਜਾਂ ਪਾਕਿਸਤਾਨ ਦੇ ਨੇ, ਚੜ੍ਹਦੇ ਪੰਜਾਬ ਦੇ ਨੇ ਜਾਂ ਲਹਿੰਦੇ ਪੰਜਾਬ ਦੇ ਨੇ, ਉਹ ਹਮੇਸ਼ਾ ਇੱਕ ਦੂਸਰੇ ਨਾਲ ਦੋਸਤਾਨਾ ਸੰਬੰਧ ਰੱਖਦੇ ਨੇ, ਹਮੇਸ਼ਾ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ। ਔਰ ਜਦੋਂ ਵੀ ਕੋਈ ਵੀ ਇੱਥੋਂ ਪਾਕਿਸਤਾਨ ਤੋਂ ਜਾ ਕੇ ਪਰਤਦਾ, ਵਾਪਸ ਆਉਂਦਾ, ਤਾਂ ਹਮੇਸ਼ਾ ਉਹ ਉੱਥੇ ਮਿਲੇ ਪਿਆਰ ਸਤਿਕਾਰ ਦੀ ਗੱਲ ਕਰਦਾ ਹੈ ਕਿ ਬੇਹੱਦ ਸ਼ਲਾਘਾ ਕਰਦਾ ਹੈ ਕਿ ਪਾਕਿਸਤਾਨ ਵਿੱਚ ਜਾਣ ਤੇ ਉੱਥੋਂ ਦੀ ਜਿਹੜੀ ਆਵਾਮ ਹੈ ਉਹਨਾਂ ਵੱਲੋਂ ਬਹੁਤ ਜ਼ਿਆਦਾ ਸ਼ਰਧਾ, ਸਤਿਕਾਰ, ਪਿਆਰ ਭੇਂਟ ਕੀਤਾ ਗਿਆ, ਬਹੁਤ ਜ਼ਿਆਦਾ ਰਿਸਪੈਕਟ ਦਿੱਤੀ ਗਈ, ਹਰ ਥਾਂ ਤੇ ਜੱਥੇ ਦਾ ਸਵਾਗਤ ਕੀਤਾ ਗਿਆ। ਇਹ ਇੱਕ ਜਿਹੜੀ ਕਿਉਂਕਿ ਜੜ੍ਹਾਂ ਸਾਡੀਆਂ ਨੇ ਹੁਣ ਤਾਂ ਜੇਕਰ ਅਸੀਂ 47 ਤੋਂ ਵੰਡ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉੱਥੋਂ ਕਈ ਪਰਿਵਾਰ ਜਿਹੜੇ ਉੱਜੜ ਕੇ ਆਏ, ਤਾਂ ਹਾਲੇ ਵੀ ਕਈਆਂ ਦੀ ਰਿਸ਼ਤੇਦਾਰੀਆਂ ਉਧਰ ਨੇ ਜਾਂ ਉਧਰਲੇ ਦੀਆਂ ਇੱਧਰ ਨੇ, ਤਾਂ ਇਹ ਇੱਕ ਤਾਂਘ ਬਣੀ ਰਹਿੰਦੀ ਹੈ ਕਿ ਕਦੋਂ ਮੌਕਾ ਮਿਲੇ, ਕਦੋਂ ਗੁਰਧਾਮਾਂ ਦਰਸ਼ਨ ਕਰੀਏ, ਕਦੋਂ ਅਸੀਂ ਆਪਣੇ ਜੋ ਪੁਰਾਤਨ ਸਾਡਾ ਜੱਦੀ ਪਿੰਡ ਹੈ ਉੱਥੇ ਜਾ ਕੇ ਉੱਥੋਂ ਦੇ ਲੋਕਾਂ ਨੂੰ ਜਾਂ ਕੋਈ ਬਜ਼ੁਰਗ ਪੁਰਾਣੇ ਮਿਲਣ ਜੋ ਸਾਡੇ ਬਜ਼ੁਰਗਾਂ ਬਾਰੇ ਜਾਣਕਾਰੀ ਦੇ ਸਕਣ। ਪਰ ਫਿਲਹਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੋਮਣੀ ਕਮੇਟੀ ਦਫ਼ਤਰ ਦੀਆਂ, ਜਿੱਥੇ ਹੁਣ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ, ਕੁਝ ਚੰਦ ਮਿੰਟ ਹੋਰ ਨੇ, ਉਸ ਤੋਂ ਬਾਅਦ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਇੱਕ ਲੋਕ ਜਿਹੜਾ ਜੱਥਾ ਹੈ ਉਹ ਰਵਾਨਾ ਕੀਤਾ ਜਾਊਗਾ। ਤੋਂ 1796 ਸ਼ਰਧਾਲੂ ਨੇ ਜਿਨ੍ਹਾਂ ਨੂੰ ਵੀਜ਼ਾ ਦਿੱਤਾ ਗਿਆ, ਸਿਰਫ 6 ਵੀਜ਼ੇ ਇਸ ਵਾਰ ਕੱਟੇ ਗਏ ਹੈ। ਚੰਗੀ ਖੁੱਲ੍ਹਦਿਲੀ ਜਿਹੜੀ ਹੈ ਉਹ ਦਿਖਾਈ ਗਈ ਹੈ। ਤੋਂ ਹੁਣ ਇਹ ਜੱਥੇ ਜਿਹੜੇ ਹੈ ਇੱਥੋਂ ਰਵਾਨਾ ਹੋਣ ਜਾ ਰਹੇ ਹੈ। ਇਸ ਤੋਂ ਇਲਾਵਾ ਹੋਰ ਵੀ ਜੱਥੇ ਨੇ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਹਰਿਆਣਾ ਕਮੇਟੀ ਹੈ, ਤੋਂ 5-6 ਸੰਸਥਾਵਾਂ ਨੇ ਜਿਨ੍ਹਾਂ ਨੂੰ ਜੱਥਿਆਂ ਦੀ ਵੀਜ਼ਾ ਦਿੱਤੇ ਗਏ ਹੈ, ਪਰਮਿਸ਼ਨ ਦਿੱਤੀ ਗਈ ਹੈ। ਤਾਂ ਕੁੱਲ 3000 ਤੋਂ ਵੱਧ ਸ਼ਰਧਾਲੂ ਨੇ, ਕਿਉਂਕਿ 1796 ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਅਪਲਾਈ ਕੀਤੇ ਗਏ ਸੀ, ਪਰ ਇਸ ਤੋਂ ਇਲਾਵਾ ਬਾਕੀ ਸੰਸਥਾਵਾਂ ਦੇ ਮਿਲਾ ਕੇ ਤੋਂ 3000 ਦੇ ਕਰੀਬ ਸ਼ਰਧਾਲੂ ਜਿਹੜੇ ਹੈ ਅੱਜ ਉਹ ਅਟਾਰੀ ਵਾਹਗਾ ਸਰਹੱਦ ਦੇ ਸੜਕੀ ਰਸਤੇ ਜਿਹੜਾ ਹੈ ਉਹ ਪਾਕਿਸਤਾਨ ਦੇ ਲਈ ਰਵਾਨਾ ਹੋਣਗੇ, ਜਿੱਥੇ ਵੱਖ-ਵੱਖ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਬਾਅਦ ਜਿਹੜਾ 13 ਨਵੰਬਰ ਨੂੰ ਵਤਨ ਪਰਤਣਗੇ। ਬਾਬਾ ਜੀ, ਜੱਥੇ ਨਾਲ
ਹਾਂਜੀ ਹਾਂਜੀ।
ਅਸੀਂ ਲਾਹੌਰ ਕਰਨੇ ਆ ਜੀ, ਚੁੰਨਾ ਮੰਡੀ, ਡੇਰਾ ਸਾਹਿਬ ਤੇ ਚੂੜਕਾਣਾ, ਸੱਚਾ ਸੌਦਾ ਤੇ ਕਰਤਾਰਪੁਰ ਸਾਹਿਬ, ਪੰਜਾਲਾ ਸਾਹਿਬ, ਹਾਂ ਨਨਕਾਣਾ ਸਾਹਿਬ, ਪੰਜਾ ਸਾਹਿਬ ਜੀ, ਹਸਨ ਅਬਦਾਲ। ਬੜਾ ਚਾਅ ਜੀ, ਹੱਦੋਂ ਜ਼ਿਆਦਾ ਚਾਅ। ਪਹਿਲਾਂ ਦੋ ਵਾਰੀ ਗਿਆ ਜੀ, ਤੀਜੀ ਵਾਰ।
ਤੀਸਰੀ ਵਾਰ ਜਾ?
ਹਾਂ ਜੀ, ਹਾਂ।
ਅੱਛਾ, ਹਰ ਵਾਰੀ ਚਾਅ ਓਨਾ ਹੀ ਹੁੰਦਾ?
ਹਾਂ ਜੀ, ਹਾਂ ਜੀ, ਓਨਾ ਚਾਅ ਹੁੰਦਾ। ਗੁਰੂ ਮਹਾਰਾਜ ਦੀ ਖੁਸ਼ੀ ਹੈ, ਗੁਰੂ ਨਾਨਕ ਪਾਤਸ਼ਾਹ ਦੀ, ਉਹ ਮਿਹਰ ਕਰਦਾ, ਜਗਤ ਨੂੰ ਤਾਰਨ ਵਾਲਾ। ਮਿੱਟੀ ਤੋਂ ਚੰਨ ਚਾਨਣ ਹੋਏ, ਇਹ ਤਾਂ ਪ੍ਰਕਾਸ਼ ਕਰਨ ਵਾਲੇ ਪਾਤਸ਼ਾਹ ਸਾਰੀ ਦੁਨੀਆ ਨੂੰ ਦੁਬਾਰੇ ਫਿਰ ਮੇਲਤਾ। ਪਹਿਲਾਂ ਇਹ ਕੈਂਸਲ ਹੋ ਗਿਆ ਸੀ ਵੀ ਵੀਜ਼ਾ ਨਹੀਂ ਦਿੰਦੀ ਸਰਕਾਰ। ਚਲੋ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਫਿਰ ਵੀ।
ਜਥਾ ਰੱਦ ਹੀ ਸੀ।
ਹਾਂ, ਸਰਕਾਰ ਦਾ ਫਿਰ ਵੀ ਅਸੀਂ ਦੋ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਵੀਜ਼ਾ ਦੇਤਾ, ਸਾਡੀ ਆਸ ਤੇ ਪੂਰੀ ਉਤਰੀ ਹੈ ਸਰਕਾਰ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਮੀਡੀਆ ਦਾ ਵੀ। ਜਿਹੜੀ ਮੀਡੀਆ ਨਾ, ਮੀਡੀਆ ਮੇਨ ਚੀਜ਼ ਹੈ, ਇਹ ਥੰਬ ਹੈ ਮਤਲਬ ਦੋਏ ਦੇਸ਼ਾਂ ਦਾ ਮਿਲਾਣ ਦਾ। ਮਤਲਬ ਬਹੁਤ ਵਧੀਆ ਮੀਡੀਆ ਦੀ ਜਿਹੜੀ ਪਾਲਿਸੀ ਹੈ, ਬਹੁਤ ਵਧੀਆ।
ਬਿਲਕੁਲ, ਹਰ ਕਿਸੇ ਨੂੰ ਚਾਅ ਹੈ, ਹਰ ਕਿਸੇ ਨੂੰ ਖੁਸ਼ੀ ਹੈ, ਇੱਕ ਵੱਖਰਾ ਅਹਿਸਾਸ ਹੈ, ਇੱਕ ਵੱਖਰੇ ਮਨ ਦੇ ਅੰਦਰ ਚਾਅ ਹੈ ਕਿ ਅਸੀਂ ਜਦੋਂ ਸੜਕ ਰਸਤੇ ਜਦੋਂ ਕੋਈ ਵੀ ਪਾਕਿਸਤਾਨ ਜਾਂਦਾ ਹੈ ਤਾਂ ਸਿਰਫ ਇੱਕ ਕਦਮ ਚੱਕ ਕੇ ਜ਼ੀਰੋ ਲਾਈਨ ਤੋਂ ਪਾਰ ਕਰਦੇ ਹੀ ਪਾਕਿਸਤਾਨ 'ਚ ਦਾਖਲ ਹੁੰਦਾ। ਉਹ ਜਿਹੜਾ ਇੱਕ ਅਹਿਸਾਸ ਹੁੰਦਾ ਉਦੋਂ ਹੀ ਕਿ ਹੁਣ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਪਹੁੰਚਣ ਵਾਲੇ ਹਾਂ। ਅਸੀਂ ਹੁਣ ਧੰਨ ਗੁਰੂ ਰਾਮਦਾਸ ਦੇ ਪ੍ਰਕਾਸ਼ ਸਥਾਨ ਚੂਨਾ ਮੰਡੀ ਲਾਹੌਰ ਦੇ ਦਰਸ਼ਨ ਕਰਾਂਗੇ, ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਸਥਾਨ ਡੇਰਾ ਸਾਹਿਬ ਲਾਹੌਰ ਦੇ ਦਰਸ਼ਨ ਕਰਾਂਗੇ, ਪੰਜਾ ਸਾਹਿਬ, ਸੱਚਾ ਸੌਦਾ, ਰੋੜੀ ਸਾਹਿਬ, ਕਰਤਾਰਪੁਰ ਸਾਹਿਬ ਤੋਂ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਜਿਹੜੇ ਕਰਨ ਦਾ ਮੌਕਾ ਮਿਲਣਾ, ਇਹ ਬੜੇ ਵੱਡੇ ਭਾਗਾਂ ਵਾਲੀ ਗੱਲ ਹੈ। ਉਹ ਕਰਮਾਂ ਨਾਲ ਹੀ ਜਿਹੜਾ ਇਹ ਦਰਸ਼ਨ ਦੀਦਾਰ ਜਿਹੜੇ ਹੈ ਮੁਮਕਿਨ ਹੁੰਦੇ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੀ ਜਿਹੜਾ ਇਹ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਸਾਡੇ ਨਾਲ ਮੌਜੂਦ ਨੇ।
ਜਥੇ ਦੇ ਮੈਂਬਰ ਮੈਨੂੰ ਦੇ ਲੈ।
live ਜੁੜਿਓ ਜੀ, ਇੱਕ ਮਿੰਟ live ਜੁੜਿਓ PTC news ਨਾਲ। ਜਥੇ ਦਾ ਸਾਰਾ ਪ੍ਰੋਗਰਾਮ ਜਿਹੜਾ ਉਹ ਦੱਸ ਦਿਓ ਇੱਕ ਵਾਰੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਨਕਾਣਾ ਸਾਹਿਬ ਦੀ ਧਰਤੀ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਹਰ ਸਾਲ ਜਥਾ ਜਾਂਦਾ ਤੇ 1792 1796 ਜਿਹੜੇ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਅਸੀਂ ਗੁਰੂ ਨਾਨਕ ਦੀ ਧਰਤੀ ਦੇਖਣ ਜਾਣਾ, ਉਹ ਜਥਾ ਜਿਹੜਾ ਜਾ ਰਿਹਾ ਤੇ ਉਹਦੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਉਹਦੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੀ ਨਾਲ ਜਾ ਰਹੇ ਆ। ਤੇ ਮੈਂ ਸਭ ਨੂੰ ਪਹਿਲਾਂ ਤਾਂ ਵਧਾਈਆਂ ਦਿੰਦਾ ਤੇ ਅਰਦਾਸ ਕਰਦਾ, ਕਿਉਂਕਿ ਅਸੀਂ ਪਿਛਲੇ ਸਾਲ ਪਾਕਿਸਤਾਨ ਦੀ ਐਮਬੈਸੀ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਅੱਧੇ ਤੋਂ ਜ਼ਿਆਦਾ ਜਿਹੜੇ ਕੱਟ ਦਿੱਤੇ ਜਾਂਦੇ ਸ਼ਰਧਾਲੂ।
ਵੀਜ਼ੇ ਕੱਟ ਦਿੱਤੇ ਜਾਂਦੇ।
ਹਾਂ, ਤੇ ਉਹਦੇ ਵੀਜ਼ੇ ਕੱਟਣ ਕਰਕੇ ਬਹੁਤ ਨਿਰਾਸ਼ਾ ਹੁੰਦੀ ਸੀ, ਕਈਆਂ ਦੇ ਮਨ 'ਚ ਕਿੱਦਾਂ ਦੀ ਆਸਥਾ ਹੁੰਦੀ ਸੀ ਤੇ ਉਹਨਾਂ ਦੀ ਆਸਥਾ ਟੁੱਟਦੀ ਸੀ। ਪਰ ਪਾਕਿਸਤਾਨ ਐਮਬੈਸੀ ਦਾ ਵੀ ਧੰਨਵਾਦ ਹੈ, ਹਿੰਦੁਸਤਾਨ ਸਰਕਾਰ ਦਾ ਵੀ ਧੰਨਵਾਦ ਹੈ ਕਿ ਜਿਹੜੇ 1796 ਸ਼ਰਧਾਲੂ ਜਿਹੜੇ ਉਹ ਜਾ ਰਹੇ ਆ। ਤਾਂ ਅਰਦਾਸ ਕਰਦੇ ਆ ਕਿ ਉਹ ਜਿੰਨੇ ਵੀ ਗੁਰੂ ਘਰ ਆ ਇਤਿਹਾਸਕ ਗੁਰੂ ਨਾਨਕ ਸਾਹਿਬ ਨਾਲ ਰਿਲੇਟਡ ਜਾਂ ਦੂਜੇ ਗੁਰੂ ਸਾਹਿਬਾਨ ਦੇ ਨਾਲ, ਉਹਦੇ ਦਰਸ਼ਨ ਦਿਦਾਰੇ ਕਰਕੇ ਖੁਸ਼ੀਆਂ ਲੈ ਕੇ ਘਰ ਨੂੰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਪਹਿਲਾਂ ਤਾਂ ਇਹ ਵੀ ਲੱਗ ਰਿਹਾ ਸੀ ਵੀ ਜੱਥਾ ਜਾ ਹੀ ਨਹੀਂ ਸਕਦਾ ਕਿਉਂਕਿ ਹਾਲਾਤ ਬੜੇ ਖਰਾਬ ਸੀ, ਪਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰੀ ਜੱਥਾ ਜਾ ਰਿਹਾ।
ਦੇਖੋ, ਇਹ ਵੀ ਗੁਰੂ ਨਾਨਕ ਦੀ ਮਿਹਰ ਹੈ, ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ, ਰੋਜ਼ ਰੋਜ਼ ਅਰਦਾਸ ਕਰਦੇ ਆ ਸਵੇਰੇ ਸ਼ਾਮ ਵੀ ਜਿਹੜੇ ਅਸਥਾਨ ਸਾਡੇ ਤੋਂ ਵਿਛੜ ਗਏ ਉਹਨਾਂ ਦੇ ਦਰਸ਼ਨ ਦਿਦਾਰੇ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਨੂੰ ਬਖਸ਼ੀ, ਤੇ ਉਹ ਦੁਬਾਰਾ ਰਹਿਮਤਾਂ ਬਖਸ਼ੀਆਂ ਜਿਹੜੀਆਂ ਮੈਂ ਤਾਂ ਕਹਿੰਦਾ ਸਰਕਾਰਾਂ ਤੇ ਵੀ ਕੀਤੀਆਂ ਕਿ ਜਿਹੜੀ ਸਾਡੀ ਆਸਥਾ ਹੈਗੀ ਹੈ, ਜਿਹੜੀ ਸਾਡੀ ਸ਼ਰਧਾ ਹੈਗੀ ਆ, ਉਹ ਸ਼ਰਧਾ ਜਿਹੜੀ ਆ ਸਰਕਾਰਾਂ ਦਾ ਵੀ ਧੰਨਵਾਦ ਆ ਤੇ ਸੰਗਤ ਦੀ ਜਿਹੜੀ ਆਸਥਾ ਉਹਦੇ ਤੇ ਪੂਰੇ ਉਤਰਦੇ ਹੋਏ ਦਰਸ਼ਨ ਦਿਦਾਰੇ ਜਿਹੜੇ ਦੁਬਾਰਾ ਸ਼ੁਰੂ ਹੋਏ ਆ।
ਜੀ ਠੀਕ ਹੈ ਜੀ।
ਬਿਲਕੁਲ, ਇਹ ਸਿੱਖ ਕੌਮ ਦੀਆਂ ਭਾਵਨਾਵਾਂ, ਇਹ ਸ਼ਰਧਾ, ਆਸਥਾ
ਜੀ
ਆਸਥਾ ਦੇ ਚਲਦਿਆਂ ਜਿਹੜਾ ਹਰ ਸਾਲ ਜਿਹੜੇ 6 ਜੱਥੇ ਪਾਕਿਸਤਾਨ ਲਈ ਰਵਾਨਾ ਹੁੰਦੇ ਆ, ਤਾਂ ਹਮੇਸ਼ਾ ਵੱਡੀ ਗਿਣਤੀ ਵਿੱਚ ਸੰਗਤਾਂ ਪਾਸਪੋਰਟ ਆਪਣੇ ਇੱਥੇ ਲੈ ਕੇ ਪਹੁੰਚਦੀਆਂ, ਪਰ ਕੁਝ ਸਮਾਂ ਪਹਿਲਾਂ ਜੱਥਾ ਰੱਦ ਕਰ ਦਿੱਤਾ ਗਿਆ ਸੀ।
ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਮਨਿੰਦਰ, ਸੰਗਤ ਦੇ ਵਿੱਚ ਇਸ ਵਕਤ ਚਾਅ, ਉਤਸ਼ਾਹ ਤੇ ਸੰਗਤ ਪਾਕਿਸਤਾਨ ਵਿਚਲੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਬੇਕਰਾਰ ਹੈ। ਤੁਸੀਂ ਇਸ ਖਬਰ ਦੇ ਉੱਤੇ ਬਣੇ ਰਹੋ।